ਲਓ ਜੀ ਬਾਈ, ਸਤਿ ਸ੍ਰੀ ਅਕਾਲ ਜੀ ਸਾਰਿਆਂ ਨੂੰ। ਤੇ 2 ਦਿਨ ਬਾਅਦ ਬਾਈ ਜਲੰਧਰ ਤੇ ਮੁੜੇ ਆ, ਅੰਕਲ ਕੋ ਪਹੁੰਚੇ ਆ। ਟਰੈਕਟਰਾਂ ਦੀਆਂ ਗੱਲਾਂ ਚੱਲਦੀਆਂ ਤੀਆਂ ਤੇ ਇੱਕ ਟਰੈਕਟਰ ਬੰਦੇ ਨੇ ਸਾਡੇ ਪਿੰਡ ਹੋਰ ਲੈਣਾ ਬਾਈ, ਸਲਾਹ ਬਣਾ ਰਿਹਾ ਏ। ਇੰਡੋ ਫਾਰਮ ਵੀ ਦੇਖੇ ਵੀਰ ਨੇ, ਸਵਰਾਜ ਵੀ ਤੇ 3630 ਵੀ। ਬਾਕੀ ਤੁਸੀਂ ਦੱਸਿਓ ਬਾਈ, ਜੇ ਅੱਜ ਦੇ ਟਾਈਮ 'ਚ ਟਰੈਕਟਰ ਲੈਣਾ ਤਾਂ ਕਿਹੜਾ ਲਈਏ, ਵਧੀਆ ਕਿਹੜਾ ਏ? ਬਾਕੀ ਸਾਡੇ ਪਿੰਡ ਹੁਣ ਲਹਿਰ ਜੀ ਚੱਲੀ ਵੀ ਜ਼ਿਆਦਾ, ਵੀ ਸਪੈਸ਼ਲ ਐਡੀਸ਼ਨ ਨੂੰ ਜ਼ਿਆਦਾ ਮੰਨਦੇ ਲੋਕ, ਨੀਲਾ ਘੋੜਾ। ਅੰਕਲ ਤੇਰੀ ਕਿਹੜੀ ਪਸੰਦ ਆ ਹੁਣ? ਤੈਂ ਵੀ ਬਥੇਰੇ ਬ੍ਰਾਂਡ ਚਲਾ ਲਏ।
ਅਸੀਂ ਤਾਂ ਜੀ ਦੂਏ ਲਿਆਉਣਾ 56 30।
ਬ੍ਰਾਂਡ ਤੈਂ ਵੀ ਮਹਿੰਦਰਾ ਵੀ ਚਲਾ ਲਿਆ, John Deere ਵੀ ਚਲਾ ਲਿਆ, ਸਵਰਾਜ ਵੀ ਚਲਾ ਲਿਆ।
ਮਹਿੰਦਰੇ ਵੀ ਹੈਗਾ ਆਪਣੇ ਕੋਲ, ਅਰਜਨ ਵੀ ਹੈ, ਜੌਨ ਡੀਅਰ ਵੀ ਹੈਗਾ। ਹਾਂ,
ਵੀ ਇੱਕ ਵਾਰ ਸਾਰੇ ਚੈੱਕ ਕਰਨੇ ਚਾਹੀਦੇ
ਜਣੀ ਇਹਦਾ ਬ੍ਰਾਂਡ ਜਾਇਆ ਸਾਲਾ ਜੀ ਕਰਦਾ ਹੈ।
ਜੀ। ਤਾਂ ਕਰਨ ਲੱਗ ਗਿਆ ਬਾਈ, ਜਿਹੜਾ ਨਵਾਂ ਸ਼ਹਿਰ ਏਰੀਆ ਜਾਂ ਇੱਧਰ ਹੋਰ ਹੈ, ਉਹ ਬੜੇ ਟਰਾਲੇ ਜਾਂ ਪਾ ਕੇ ਲੈ ਕੇ ਜਾਂਦੇ, ਉਹ ਖਿੱਚਦਾ ਨਾ ਅੰਕਲ, ਖਿੱਚ ਪਾਉਂਦਾ।
ਬੜੇ ਟਰਾਲੇ। ਹਾਂ, ਬਹੁਤ ਫਰਕ ਆ। ਮੈਨੂੰ ਆਉਂਦਾ ਨਹੀਂ ਚਲਾਉਣਾ ਹੈਗਾ। ਹਾਂ, ਜੇ ਉਹ ਲੈ ਲਿਆ ਹੁਣ ਥਈ ਕਰਾਂ ਕਿਆ, ਇਹ ਤਾਂ ਵੜਦਾ ਨਹੀਂ।
ਨਹੀਂ ਤਾਂ ਏਜੰਸੀ ਤੇ ਆਪੇ ਲਿਆਉਣ ਤਾਂ। ਇੱਕ ਕੰਪਨੀ ਦੀ
ਦੇਖ ਲੈ, ਕੱਲ 8 ਵਜੇ ਟੱਪਰੀਏ ਕਿਸੇ ਦਾ ਖੇਤ ਕਰਾ ਕੇ ਆਇਆ ਜੱਗਾ।
ਜੱਗਾ।
ਸਾਰੀ ਦਿਹਾੜੀ ਰਾਜੀ ਫਾਰਮ ਦਾ ਹੋ ਗਿਆ ਚੱਲਦੇ ਨੂੰ, ਸਾਰੀ ਦਿਹਾੜੀ। ਰਾਤ 10 ਵਜੇ ਆਇਆ। ਹੁਣ ਤੇਰੇ ਸਾਹਮਣੇ ਇੱਕ ਟਰੈਕਟਰ ਉਹ ਲਾ ਗਿਆ ਸੜਕ ਪਰ, ਇੱਕ ਫੇਰ ਲੈ ਗਿਆ।
ਇੱਕ ਆਏ ਨਾ ਵੀ ਜਿਹੜੀ ਚੀਜ਼ ਜ਼ਿਆਦਾ ਚੱਲ ਪੈਂਦੀ ਉਹ ਕੰਪਨੀ ਬੰਦ ਕਰ ਦਿੰਦੀ ਹੈ। ਉਹੀ ਗੱਲ ਹੈ ਵੀ ਜਿਹੜੇ ਚੀਜ਼ ਲੋਕਾਂ ਨੂੰ ਪਸੰਦ ਆ ਗਈ ਉਹ ਬੰਦ ਹੋ ਗਈ, ਪੁਰਾਣੀਆਂ ਚੀਜ਼ਾਂ ਮਹਿੰਗੀਆਂ ਹੋ ਜਾਂਦੀਆਂ, ਫਿਰ ਨਵੀਂ ਨੂੰ ਪਸੰਦ ਨਹੀਂ ਕਰਦੇ ਲੋਕ।
ਚਲੋ ਆਏ ਆ ਬਾਈ, ਹੁਣ ਤਾਂ ਜੇ ਸਾਡੇ ਪਿੰਡ 36 30 ਕੋਈ ਨਵਾਂ ਲਿਆਇਆ ਜਾਂ 20 22 ਮਾਡਲ ਲਿਆਇਆ, ਬਸ ਦੂਏ ਦਿਨ ਦੇਖ ਫਿਰ 56 30 ਨਾ ਮਿਲਿਆ, 56 20 ਦਾ ਵਿਹੜੇ 'ਚ ਖੜਾ ਹੋਊ, ਇੱਕ ਰਾਤ ਲਖਣ ਦੇਣੀ ਆ।
ਹਾਂ, ਨੀਲਾ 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 ਘੋੜਾ ਲਿਆਉਣਾ ਹੈ।
ਨੀਲਾ ਘੋੜਾ ਜੀ, ਬਸ ਨੀਲਾ ਘੋੜਾ।
ਪਤਾ ਕਿ ਅੰਕਲ ਆਏ ਆ, ਜੇ ਤਾਂ ਬੰਦਾ ਲੈ ਲਵੇ ਨਵਾਂ ਫੇਰ ਤਾਂ ਦੇ ਕੇ ਜਾਊਂਗਾ ਵਾਧਾ। ਜੇ ਕੋਈ ਕਿਸੇ ਨੇ ਜਿਕਣਾ 14, 15, 16 ਇਹ ਮਾਡਲ ਲੈ ਲਿਆ ਬਾਈ, ਉਹਨੇ ਫੇਰ ਘੱਟ ਹੀ ਪਾਉਣਾ
ਨਾ ਨਾ ਨਾ, ਉਹਦਾ ਕੀ ਫਾਇਦਾ। ਰਾਤ ਆਇਆ, ਤਰਸ ਜਿਹਾ ਆਇਆ, ਰਾਤ 10 ਵਜੇ ਆਇਆ, ਪਾਪੇ ਆ ਕਿਸੇ ਨੇ ਫੋਟੋ ਭੇਜੀ ਆ ਵੀ ਦੇਖਤਾ 56 ਵੀ। ਮੈਂ ਕਿਹਾ ਜੇ ਇੰਨੇ ਜੀ ਕਰਦਾ ਤੂੰ ਚੱਲ ਸਵੇਰ ਨੂੰ, ਰਹਿਣ ਦੇ ਕਰਾਹ ਕਰੂ ਨੂੰ ਵਿੱਚੇ ਚੱਲ ਯਾਰ, ਜੇ ਤੇਰਾ ਮੁੰਡੇ ਦਾ ਜੀ ਬਹੁਤ ਕਰਦਾ, ਥੋੜਾ ਨਹੀਂ।
ਵੀ ਚੱਲ।
ਨਹੀਂ ਮੈਂ ਤਾਂ ਇਹਨੂੰ ਰੋਕ, ਜੇ ਕੋਈ ਟਰੈਕਟਰ ਦਾ ਤਿੰਨ ਖੜੇ ਆ, ਮੈਂ ਤਾਂ ਕਹਿੰਦੇ ਨਹੀਂ ਇਹਦਾ ਸੌ ਦਾ ਜੀ ਬਹੁਤਾ ਕਰਦਾ ਮੇਰੇ ਤੇ, ਇਹਦਾ ਹੁਣ ਚਿਹਰਾ ਦੇਖਿਆ ਨਹੀਂ ਜਾਂਦਾ।
ਪਰ ਆਏ ਅੰਕਲ, ਇਹ ਤੇਰੇ ਤੇਰੇ ਮੁੰਡੇ ਨੇ ਉਹ ਵੀ ਫ੍ਰੀ ਕਰ ਲੈਣਾ। ਕੰਮ ਆਏ, ਜਿਹੜਾ ਬੰਦਾ ਕੰਮ ਨਹੀਂ ਕਰਦਾ ਫਿਰ ਉਹਨੂੰ ਦਵਾਈ ਦਾ ਫਾਇਦਾ ਨਹੀਂ ਹੈਗਾ ਕਿ ਨਹੀਂ?
ਹਾਂ ਹਾਂ, ਇਹ ਤਾਂ ਹੈ। ਇਹਦਾ ਜਾਣੀ ਹੁਣ ਇੰਨਾ ਮਾਨ ਉੱਠਿਆ ਵਾ ਨਾ, ਹੱਦ ਤੇ ਪਰੇ।
ਇੱਕ
ਜੇ ਕਿਤੇ CRD ਨਾ ਦੂਏ ਲੋਟ ਮਿਲਦੇ ਹੁੰਦੇ ਆਮ ਇਹ ਬਾਈ ਲਿਆਉਣਾ ਤਾਂ ਨਵਾਂ ਹੀ, ਦੂਆ ਤਾਂ ਮੈਂ ਲੈਣਾ ਹੀ ਨਹੀਂ।
ਨਵਾਂ ਹੀ ਲਿਆਉਣਾ ਹਾਰ ਪਾ ਕੇ
14 15 18 20 ਨਹੀਂ ਵੀ ਨਹੀਂ ਲੈਣਾ, ਜਾਂ 22 ਮਾਡਲ ਲੈਣਾ, CRD ਤਾਂ ਲੈਣਾ ਹੀ ਨਹੀਂ।
CRD ਨਹੀਂ ਲੈਣਾ, ਚਾਹੇ ਸਸਤਾ ਮਿਲੇ।
ਹਾਂ, ਸਾਥ ਤਾਂ ਮਹਿੰਗਾ ਨਹੀਂ ਸਾਹਮਣੇ ਹੋਏ ਕਰਦਾ ਹੁੰਦਾ, ਬਹੁਤਾ ਫਰਕ ਨਹੀਂ ਹੁੰਦਾ ਇਹਨਾਂ ਦਾ। ਫੇਰ ਚੰਗੀ ਚੀਜ਼ ਦਾ
CRD ਦਾ ਐ ਆ ਬਾਈ, ਲੈ ਕੇ ਜਿਹੜੀ ਮੋਡੀਫਿਕੇਸ਼ਨ ਕਰਾਉਣੀ ਹੈ, ਜਿੱਕਣਾ ਸਿੰਪਲ ਹੁੰਦੀ ਉਹ CRD ਨੂੰ ਉੱਕਣਾ ਨਹੀਂ ਹੁੰਦੀ।
ਫੇਰ ਹੁਣ ਕਈ ਵਾਰ ਮਨ ਕਰਦਾ, ਹੁਣ 575 ਵਾਲੇ ਕੱਲ ਫੇਰ ਬੰਦੇ ਵਾਲੇ ਤੇਰੇ ਸਾਹਮਣੇ ਉਦੋਂ 570 ਦਿੰਦੇ ਤੇ ਕਿ ਨਹੀਂ ਰਾਤ ਨੂੰ 570 ਲੱਗ ਲਿਆ ਤਾਂ ਕੱਲ ਬਾਈ ਫੇਰ ਬੈਠੇ ਰਹੇ।
5 570 ਲੱਗ ਲਿਆ।
ਉਹ ਮੈਂ ਕਿਹਾ ਬਾਈ ਗਿਆ ਹੋਇਆ ਉਹ, ਮੈਨੂੰ ਤਾਂ ਸਟਾਰਟ ਵੀ ਨਹੀਂ, ਉਹ ਦੇਖ ਗਏ ਟਰੈਕਟਰ, ਕਹਿੰਦੇ ਬਾਈ ਚੱਲ ਕੋਈ ਨਹੀਂ ਵੀ ਐਤਵਾਰ ਨੂੰ ਦੇਖਦੇ ਆਂ ਵੀ ਪਰਸੋਂ ਦਾ ਉਹ।
ਪਸੰਦ ਬਾਈ ਉਹ ਜੱਗੇ ਦੀ 575 ਵੀ, ਪਰ ਹੁਣ ਸੰਦ ਭਾਂਡੇ ਬੜੇ ਹੋ ਗਏ, ਉਹਦਾ ਕੰਮ ਨਹੀਂ ਰਿਹਾ
ਪਰ ਅੱਜ ਕੱਲ ਸਾਰੀ ਦਿਹਾੜੀ ਉੱਥੇ ਚੱਲੀ ਗਿਆ ਜਨਰੇਟਰ ਪਰ।
ਜਨਰੇਟਰ ਪਰ।
16 ਲੀਟਰ ਤੇਲ ਖਾਦਾ, 8 ਘੰਟੇ ਲਾਏ ਬਾਈ ਦੇ, 9 ਘੰਟੇ।
ਹਾਂ,
9 ਘੰਟੇ ਚੱਲਿਆ, 18 ਲੀਟਰ ਤੇਲ ਖਾਦਾ। ਇਹ ਤਾਂ ਚੀਜ਼ ਦੀ ਤਾਂ ਹੀ ਲੋਕ ਕਹਿੰਦੇ ਬਾਈ ਦੇ ਨਾ ਪੰਡਤ ਜੀ ਤੂੰ ਇਹ ਟਰੈਕਟਰ ਨਾ ਦੇ।
2 ਲੀਟਰ ਹੀ ਖਾਂਦਾ, 2 ਲੀਟਰ।
2 ਲੀਟਰ ਘੰਟੇ ਦਾ ਖਾਂਦਾ।
ਆ ਪੂਰੀ ਉਦੋਂ ਲਾ ਕੇ ਆਇਆ ਜਨਰੇਟਰ, ਪੂਰੀ ਦੇ ਵੀ 2 ਲੀਟਰ ਹੀ ਖਾਦਾ।
ਹਾਂ, 2 ਲੀਟਰ ਖਾਦਾ।
ਤੇ
ਕਿਆ ਫਿਰ ਇੰਜਣ ਦੇ ਮੁੱਲ ਦਾ ਕਿਆ ਖੜਾ। ਮੈਂ ਇਹਨੂੰ ਆਹੀ ਕਹਿੰਦਾ ਵੀ ਜੇ ਤੇਰਾ ਸਾਲਾ 5.75 ਦਾ ਵਿਕ ਵੀ ਗਿਆ ਇਹ, ਮੁੜ ਕੇ ਨਹੀਂ ਆਪਾਂ ਨੂੰ 2 ਸਾਲ ਨੂੰ ਮਿਲਣਾ ਹੈਗਾ। ਇੰਜਣ ਦੇ ਮੁੱਲ 'ਚ ਟਰੈਕਟਰ ਮਿਲਿਆ ਵਾ ਇਹ। ਘੋੜਾ ਬੈਂਪਰ ਲੱਗਾ ਵਾ, ਲਾਈਟਾਂ ਸ਼ਾਈਟਾਂ ਹੇਠ ਉੱਪਰ ਹੈਂ।
ਜੀ ਕਰਦਾ ਨਹੀਂ ਹੈਗਾ ਕਿ ਵਿੱਚ ਨੂੰ ਜੀ ਤਾਂ ਨਹੀਂ ਕਰਦਾ।
ਨਾ ਜੀ ਨਹੀਂ ਕਰਦਾ, ਵਿੱਚੋਂ ਕੋਈ ਘਰ ਦਿੰਦਾ ਵੀ ਇਹਦੀ ਮੰਮੀ ਉਹਨਾਂ ਦਾ ਮਨ ਜਾ ਉੱਠਿਆ ਵਾ ਵੀ ਦੇਣਾ ਨਹੀਂ ਹੈਗਾ। ਮੈਂ ਕਿਹਾ ਚੱਲ ਕੋਈ ਨਹੀਂ, ਇਹਦਾ ਮਾਮਾ ਕਹਿੰਦਾ ਜੱਗੇ ਟਰੈਕਟਰ ਹੋਰ ਲੈਣਾ ਤਾਂ ਹੋਰ ਲੈ ਲੈ, ਇਹਨੂੰ ਨਾ ਦਈ।
ਲੈ
ਹਾਂ, ਲੋਕ ਵੀ ਸਾਰੇ ਵਿਚਾਰੇ ਬਾਈ ਇਹੀ ਕਹਿੰਦੇ ਵੀ ਪੰਡਤ ਜੀ ਇਹ ਟਰੈਕਟਰ ਨਾ ਦਿਓ, ਵੀ ਸਾਲ ਅਟਕ ਕੇ ਲੈ ਲਵੇ ਜੱਗਾ ਜੋ ਲੈਣਾ।
ਪਰ ਅੰਕਲ ਇਹ ਹੈ ਹੌਲਾ, ਹੁਣ ਸੰਦ ਭਾਂਡੇ ਬੜੇ ਆ।
ਹਾਂ, ਉਹ ਇਹ ਕੰਮਾਂ ਨੂੰ ਮੌਜ ਬਹੁਤ ਆ ਯਾਰ।
ਅੱਛਾ, ਜਨਰੇਟਰ ਹੋ ਗਿਆ।
ਜਨਰੇਟਰ ਹੋ ਗਿਆ, ਜਨਰੇਟਰ ਅਸੀਂ ਜ਼ਮੀਨ ਵੀ ਕਈ ਵਾਰ ਜਿਹੜੀ ਨਾ ਅੱਜ ਕੋਈ ਜ਼ਮੀਨ ਮਿਲ ਜਾਂਦੀ ਹੈ, ਜਿੱਥੇ ਮਰਜ਼ੀ ਲਾ ਦੇ ਇਹਨੂੰ।
ਸੁਹਾਗਾ ਸੁਹਾਗਾ ਵੀ ਖਿੱਚੂਗਾ।
ਸੁਹਾਗਾ ਖਿੱਚਦਾ, ਫਾਲੇ 11 ਖਿੱਚਦਾ, ਆਪਣੇ ਕੋਲ ਤਾਂ ਦੂਏ 15 11 ਫਾਲੇ ਖਿੱਚਦਾ। ਕੰਮ ਤਾਂ ਬਹੁਤ, ਚੀਜ਼ ਬਹੁਤ ਸੁੱਧ ਆ ਯਾਰ, ਹੱਦ ਦੇ ਪਰੇ। ਨਵਾਂ ਟਰੈਕਟਰ ਕਿੱਥੇ 7.5 ਲੱਖ ਲਾ ਕੇ ਸੋਰਸਾਂ ਕਰਾਉਂਦੇ ਫਿਰੂੰਗੇ।
ਸਪੈਸ਼ਲ ਐਡੀਸ਼ਨ ਹੁੰਦਾ ਇਹ 4x4 simple, ਉਹ ਛੋਟਾ ਏ।
ਉਹ ਟਰੈਕਟਰ ਤੱਕ
ਹਾਂ,
ਹਮਨੇ ਉਹ ਜਿੰਨਾ ਵੀ ਨੀਲਾ ਘੋੜਾ ਬਰਾਂਡਾ ਕਹਿਣ ਨੂੰ ਕੋਈ ਕੁਛ ਮਹਿੰਦਰਾ ਜਿੰਨੇ ਥੋੜਾ ਤੇਲ ਤਾਂ ਵੱਧ ਖਾਨੇ ਆ ਬਾਈ, ਕਹਿਣਾ ਖੇਲ ਆ ਫੇਰ।
ਤੇਲ ਦਾ ਖਰਚਾ ਇਹਨਾਂ ਦੇ ਪੰਪ ਹੋਰ ਅੰਕਲ। ਇਹਦਾ ਕਹਿੰਦੇ ਜੇ ਖਿੱਚ ਕੇ ਚਲਾਉਂਗੇ ਤਾਂ ਫਿਰ ਸੂਟਾ ਮਾਰਦੇ ਆ, ਜੇ ਰਹਿੜਾ ਜੇ ਆਉਂਗੇ ਫਿਰ ਰਹਿੜਾ ਏ।
ਹਾਂ, ਫੇਰ ਉਹ ਕਾਹਨੂੰ ਰੈਲਾ ਚਲਾ ਦੂਰ ਹਰੇਕ ਬਾਈ ਕਮੈਂਟ ਕਰਦਾ 5-7 ਲੀਟਰ ਨਾਲ ਮੂਲੀ ਗੱਲ, ਇਹਦੇ ਮੰਗਾ ਥੋੜੋ 2 ਲੀਟਰ ਖਾ ਕੇ ਘਰ ਨੂੰ ਆ ਜਾਣਗੇ।
ਨੀਲਾ ਘੋੜਾ ਲੈ ਕੇ ਬਾਈ ਜੇ ਹੁਣ ਕਿਤੇ ਖੇਤ ਵਾਹੁਣ ਚਲੇ ਗਏ, ਜੇ ਗੁੰਮ ਜਾਵਾ ਫਿਰ ਸਵਾਦ ਵੀ ਨਹੀਂ ਆਉਂਦਾ।
ਫੇਰ ਉਹਦਾ ਨਹੀਂ ਆਉਂਦਾ ਹੈਗਾ।
ਹਾਂ
ਇਹ ਤਾਂ ਟਰੈਕਟਰ ਬਹੁਤ ਸੋਧਾ, ਇਹੀ ਸਲਾਹ ਕਰਦੇ ਤੇ ਮੈਂ ਕਿਹਾ ਚੱਲ ਹੋਰ ਭਾਈ 6 ਮਹੀਨੇ ਅਟਕ ਜਾ, ਪਰ ਹੁਣ ਬਾਈ ਅਟਕਣਾ ਨਹੀਂ ਹੈਗਾ।
ਹਾਂ,
ਰਾਤ ਤਾਂ ਮੁੰਡੇ ਦਾ ਚਿਹਰਾ ਦੇਖਦੇ ਹੋਏ ਮੈਂ ਕਿਹਾ ਚੱਲ ਯਾਰ ਲਾਇਆ ਅੱਜ ਦੀ ਦਿਹਾੜੀ ਦੇਖਦੇ ਤੇ।
ਝੱਟ ਚੱਲਦੇ ਆ ਕਿਤੇ ਮੰਡੀ ਮੁੰਡੀ,
ਹਾਂ, ਕਿਆ ਗੱਲ ਹੈ ਜੇ ਇੰਨਾ ਜੀ ਕਰਦਾ ਤੇਰਾ ਜਾਂ ਕੰਮ ਕਰਨਾ, ਵਿਚਾਰਾ ਮਿਹਨਤੀ ਮੁੰਡਾ, ਫੇਰ ਨਹੀਂ ਨਾ ਮੋਗਾ ਮੋਗਾ ਨਹੀਂ ਜਾਣਾ, ਇੱਥੇ ਹੀ ਲਿਆਉਣਾ ਕਿਤੇ 22 ਮਾਡਲ ਦੇਖ ਕੇ 56 20 ਲੈ ਲੈਣਾ ਜੇ ਨਹੀਂ ਮਿਲਦਾ 56 20।
ਮੋਗੇ ਮੰਡੀ ਕਨੀ ਚੱਲਦੇ ਆ। ਹਾਂ, ਪਰ ਇੱਕ ਗੱਲ ਹੈ ਹੁਣ, ਇੱਕ ਚੀਜ਼ ਦਾ ਬਾਈ ਫਾਇਦਾ ਹੋ ਗਿਆ, ਨੈੱਟ ਪਰ ਲੋਕ ਐਡਾ ਉੱਡਾ ਜਿਹਾ ਪਾਉਣ ਲੱਗ ਗਏ, ਪਤਾ ਲੱਗ ਜਾਂਦਾ ਵੀ ਕਿੱਥੇ ਕਿਆ ਏ।
ਪਤਾ ਲੱਗ ਜਾਂਦਾ, ਹਾਂ ਚੀਜ਼ ਮਿਲ ਜਾਂਦੀ ਆ।
ਅੰਕਲ ਆ ਵਿੱਚੇ ਰਹਿ ਗਿਆ ਕੰਮ, ਕਿ ਮਿਸਤਰੀ ਨੂੰ ਨਹੀਂ ਮਿਲਦਾ,
ਮਿਸਤਰੀ ਨਹੀਂ ਮਿਲਿਆ ਹੈਗਾ, ਮਿਸਤਰੀ ਲੰਬੀ ਡੇਟ ਪੈ ਗਈ।
ਕਿਉਂਕਿ ਬਾਈ ਆ ਇਹਨਾਂ ਨੇ ਸੋਚਿਆ ਵੀ ਜਿਹੜੀ ਆ
ਹੁਣ ਮੈਂ ਇਕੱਲਾ ਘਰਾਂ ਕਿਆ ਕਰਾਂ ਯਾਰ, ਸਵੇਰ ਤੇ ਨਿਕਲ ਜਾਂਦਾ, ਵਿੱਚ ਤੇ ਡੰਗਰੇ ਨਹੀਂ ਸਾਂਭ ਹੁੰਦੇ ਤੇ ਬਾਹਰਲੇ ਅੰਦਰਲੇ ਕੰਮ ਪਾਏ ਆ ਵਿਚਾਰੇ ਆਪਣੇ।
ਕੰਮ ਜ਼ਿਆਦਾ। ਅੰਕਲ ਆ ਪਿੱਲਰ ਦੇ ਬਰਾਬਰ, ਆ ਪਿੱਲਰ ਦੇ ਬਰਾਬਰ ਬਾਈ ਬਗਲ ਕਰ ਦੇਣਾ।
ਹਾਂ, ਉਰੇ ਤੇ ਲੈ ਕੇ ਸਾਰੇ ਬਗਲ ਬੋਗਲ ਕਿਹੜਾ ਕਰਨਾ ਯਾਰ, ਬਾਂਸ ਵਾਲੇ ਨੂੰ ਜਦੇ ਸਾਈ ਦੇ ਦੇਣੀ। ਦੂਆ ਸ਼ੈੱਡ ਪਾਉਣਾ,
ਅੰਕਲ ਦੀ ਬਾਈ ਉਰੇ ਸਲਾਹ ਇਹ ਕਿ ਨਾ ਟੀਨਾਂ ਵਾਲਾ ਨਹੀਂ ਪਾਉਣਾ, ਵੀ ਕਾਨੇ ਵਾਲਾ ਸ਼ੈੱਡ ਪਾਉਣਾ।
ਕਾਨੇ ਵਾਲਾ ਸ਼ੈੱਡ ਪਾਉਣਾ ਬਸ,
ਕਿਆ ਫਰਕ ਹੈ?
ਠੰਡਾ ਰਹਿੰਦਾ।
ਤਪਦਾ ਨਹੀਂ।
ਹਾਂ, ਤਪਦਾ ਨਹੀਂ। ਜੇਕਰ ਹੁਣ ਗਰਮੀ 'ਚ ਗਾਇਆਂ ਬੈਠੀਆਂ ਇਹ, ਉਹਨੇ ਤਾਂ ਤਪਣਾ ਟੀਨਾ ਨੇ ਤਾਂ। ਹੁਣ ਜਦ ਆਪਣਾ ਬਗਲ ਹੋ ਗਿਆ ਸੁਣ ਤੂੰ ਇੱਥੇ ਅਸੀਂ ਕਰਨਾ ਜੱਗਾ ਕਹਿੰਦਾ ਅੱਜ ਤਾਂ ਜੋੜੀਆਂ ਤੱਕ ਕੇ ਲੁਕਾਉਣੀਆਂ ਹੀ ਆ ਉਹਦੇ ਵਿੱਚ।
ਗਾਰੰਟੀ ਕਿੰਨੇ ਸਾਲ ਦੀ ਆ ਗੇਟ ਬਰਾਬਰ?
ਹਾਂ, ਗੇਟ ਬਰਾਬਰ ਕਿਆ ਰਹਿ ਗਿਆ ਫਿਰ।
ਕਿੰਨੇ ਪੈਸੇ ਲਾਉਂਗਾ ਸ਼ਬ ਉਹਦੇ ਵਾਲਾ?
ਹਾਂਜੀ, 50 ਰੁਪਏ ਸਕੁਅਰ ਫੁੱਟ ਆ, ਗਾਰੰਟੀ 20 ਸਾਲ ਦੀ।
ਕਿੰਨੀ ਗਾਰੰਟੀ? ਗਾਰੰਟੀ ਫੇਰ ਤਾਂ ਠੀਕ ਹੈ।
ਫੇਰ ਡੰਗਰ ਮੌਜਾਂ ਕਰਨਗੇ ਇੱਧਰ ਬਾਈ ਮੋਗੇ ਕੰਨੀ ਇਹੀ ਪਾਉਂਦੇ ਆ, ਚੌਂਦਾ ਨਹੀਂ ਜਮੇ ਸੀਮੈਂਟ ਵਾਲੀ ਜਿਹੜੀ ਲੇਅਰ ਉੱਪਰਲੀ ਸੀਮੈਂਟ ਪਵਾ ਦੇਣਾ ਬਸ।
ਟੀਨਾਂ ਭਖਦੀਆਂ ਪਏ, ਚੌਂਗਾ ਤਾਂ ਨਹੀਂ ਬਾ ਫੇਰ ਠੀਕ ਹੈ।
ਹਾਂ, ਕਾਨੇ ਦੇ ਉੱਪਰ ਜਿਹੜੇ ਡਬਲ ਕਾਗਜ਼ ਪਾਉਂਦੇ ਆ ਉਹਦੇ ਉੱਪਰ ਉਹ ਕਰ ਦੇਣਾ ਬਸ।
ਬਾਈ ਕਾਨੇ ਵਾਲਾ ਸ਼ੈੱਡ ਪਾਉਣਾ ਏ, ਉਹ ਵੀ ਦੱਸਿਓ ਵੀ ਠੀਕ ਹੈ। ਆ ਦੂਏ ਤਾਂ ਬਥੇਰੇ ਪਾਲੇ।
ਹਾਂ, ਉਹ ਬਾਈ ਦੱਸਣ ਵੀ ਦੇਖਣ ਕਰਨਾ
ਜਿਹੜਾ ਆਹ ਬਾਈ ਆਹ ਸ਼ੈੱਡ ਹੈ, ਇਹ ਉੱਚਾ ਏ, ਇਹਦੇ ਕਰਕੇ ਸੇਕ ਨਹੀਂ ਪੈਂਦਾ। ਜਿਹੜਾ ਆਹ ਇਹ ਥੋੜਾ ਜਿਹਾ ਨੀਵਾਂ ਰੱਖਣਾ, ਫਿਰ ਸੇਕ ਪਾਊਂਗਾ।
ਇਹ ਨਹੀਂ ਮੈਂ ਸੇਕ ਪਾਊਗਾ ਫਿਰ ਇਹਦੇ 'ਚ।
ਨਹੀਂ ਲੋਹੇ ਵਾਲਾ
ਹਾਂ, ਹੈਂ, ਲੋਹੇ ਵਾਲਾ ਤਾਂ ਚੱਲਣਾ ਹੀ ਨਹੀਂ ਹੈਗਾ ਕੰਮ। ਉਧਰ ਮਸ਼ੀਨ ਕੱਢ ਦੇਣੀ ਜਿੱਥੇ ਝੋਟੀਆਂ ਖੜੀਆਂ।
ਲੋਹੇ ਉਹ ਸਾਹਮਣੇ।
ਹਾਂ, ਉੱਥੇ ਮਸ਼ੀਨ ਕੱਢ ਦੇਣੀ।
ਉਹ ਵੀ ਗੱਲ ਆ, ਫਿਰ ਮਿੱਟੀ ਦਾ ਕੰਮ ਜਾਂ ਘਰ ਤੇ ਚੱਕਿਆ ਜਾਊਗਾ ਜਿਹੜਾ ਮੂਹਰੇ ਆ।
ਬਸ ਬਸ, ਉਧਰ ਕੋਠੀ ਵਿਹਲੀ ਹੋ ਜੂ ਜਮਾਂ ਹੀ ਉਧਰ ਟਰੈਕਟਰਾਂ।
ਸ਼ੈੱਡ ਬਾਈ ਕਈ ਪਾਸੇ ਸਲਾਹ ਚੱਲਦੀ, ਉਧਰ ਬੰਟੀ ਪਾਉਣ ਨੂੰ ਫਿਰਦਾ ਏ, ਉਹਦਾ ਵੀ ਕਰਾਉਣਾ ਹਲੇ ਕੰਮ ਜਾਂ।
ਮਹਿੰਗਾਈ ਜ਼ਿਆਦਾ ਹੋ ਗਈ ਸਾਲੀ, ਆਉਂਦਾ ਕੁਛ ਨਹੀਂ, ਆਉਂਦਾ ਕੁਛ ਨਹੀਂ।
ਮਹਿੰਗਾਈ ਜ਼ਿਆਦਾ ਹੋ ਗਈ ਬਾਈ, ਪੈਸਿਆਂ ਦਾ ਆਉਂਦਾ ਨਹੀਂ ਹੈਗਾ ਕੁਛ ਹੁਣ। ਆਪਾਂ ਯਾਰ ਸੋਚ ਰਹੇ ਵੀ ਇਹ ਕੰਮ ਤੋਰਨਾ ਵੀ ਇੰਨੇ ਕੁ ਲੱਖ ਲੱਗੂਗੇ ਬਾਈ, ਉਹਦਾ ਆਈਡੀਆ ਰੱਖੋ ਵੀ ਡਬਲ ਲੱਗ ਜਾਣੀ।
ਡਬਲ ਲੱਗ ਜਾਣਾ, ਡਬਲ।
ਹਮਨੇ ਨੇ ਕਿਆ ਕਿਹਾ ਤਾ, ਕਹਿੰਦਾ 1.5 ਲੱਖ ਰੁਪਏ ਮੰਗਦਾ ਮਿਸਤਰੀ ਟੈਲ ਵਾਲਾ, ਕਹਿੰਦਾ ਚੱਲ 2.5 ਲੱਗ ਜੂਗਾ।
ਹਾਂ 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 ਹਾਂ
ਅੱਜ ਯਾਰ ਸੂਈ ਦੇਖੀ 5.5 ਪੇ ਪਹੁੰਚ ਗਈ, 2.5 ਤੇ ਕਹਿੰਦਾ 5.5 ਹੋ ਗਿਆ।
ਬਾਈ ਬਹੁਤ ਮਹਿੰਗਾਈ ਆ, ਹੱਦ ਮਹਿੰਗਾਈ ਬਹੁਤ ਆ।
ਆਉਂਦਾ ਨਹੀਂ ਬਾਈ, ਇੱਟ ਵੀ ਬਹੁਤ ਮਹਿੰਗੀ ਹੈ।
ਗਾਂ ਲਿਆਂਦੀ ਇੱਕ ਦੇਖ ਲਾ ਪਰਸੋਂ, ਤੈਨੂੰ ਸੌਦੇ ਵੀ ਵੱਜੀ ਜਾਂਦੇ ਆ, ਕਿਆ ਕਰੀਏ।
ਆ ਗੈਂ ਲਿਆਂਦੀ ਦੀ ਬਾਈ, ਇਹ ਗੈਂ ਸਹੀ ਨਹੀਂ ਨਿਕਲੀ ਇਹ, ਮਤਲਬ ਬਾਈ ਕਹਿੰਦਾ ਦਾ ਚੈੱਕ ਪਾਸ ਹੈ, ਉਦਾਂ ਖਾਲੀ ਨਿਕਲ ਗਈ। ਹੁਣ ਸਾਡੀ ਉਹਦੇ ਕੋਲ ਗੱਲ ਹੋ ਗਈ ਬਾਈ ਤੇਰੀ ਗੈਂ ਸਹੀ ਨਹੀਂ ਹੈਗੀ, ਉਹ ਕਹਿੰਦਾ ਗੈਂ ਮੋੜ ਜੋ ਆਪਣਾ ਪੈਸੇ ਲੈ ਜਾਓ, ਪੈਸੇ ਅਕਾਊਂਟ 'ਚ ਪਾ ਦੇਣੇ।
ਪੈਸੇ ਤੁਹਾਡੇ ਅਕਾਊਂਟ 'ਚ ਪਾ ਦੂੰਗਾ।
ਅਸੀਂ ਕਿਹਾ ਲੜਨਾ ਲੁੜਨਾ ਤੇਰੇ ਕੋਲ ਹੈ ਨਹੀਂ ਬਾਈ, ਤੈਂ ਆਪਣਾ ਵਾਅਦਾ ਕਰਿਆ ਤਾ ਵੀ ਮੇਰੀ ਗੈਂ ਇੱਦਾਂ ਹੈ।
ਹਾਂ,
ਅਸੀਂ ਕਿਹਾ ਜੇ ਤੇਰੀ ਗੈਂ ਸਹੀ ਹੈ ਤਾਂ ਅਸੀਂ ਰੱਖ ਲੂਗੇ।
ਔਰ ਟਾਈਮ ਨਹੀਂ ਲੱਗਦਾ, ਕਣਕ ਦਾ ਢੋਲ ਭਰਿਆ ਬਈ, ਕੋਹ ਦੇ ਕੇ ਆਉਣਾ।
ਹਲੇ ਰਹਿੰਦਾ ਹੈ।
ਉਹ 10 ਕੁਇੰਟਲ ਜਾਂ ਛੱਡ ਨਹੀਂ ਗਏ ਉਹ, ਜਦ ਆਪਾਂ ਬੜੇ ਢੋਲ ਭਰ ਲਏ 100 ਕੁਇੰਟਲ ਕਣਕ ਜਦ ਉਹ ਰੇਟ ਤਾਂ ਬਥੇਰਾ ਹੁਣ ਵੀ 3300 ਨੂੰ ਮੰਗਦਾ, ਜਦ ਵੀ 3300 ਦਿੱਤੀ ਆ, 3300 ਨੂੰ ਹੈ ਕਣਕ।
ਓ ਹੋ ਹੋ ਹੋ, ਰੇਟ ਘਟਿਆ ਕਿ ਵਧਿਆ? ਤੇ ਅੰਕਲ ਐਤਕੀ ਵੀ ਰੱਖਣੀ ਹੈ? ਹਾਂ, ਕਣਕ ਨਹੀਂ ਦੇਣੀ ਬਾਈ, ਕਣਕ ਆਪਾਂ ਕਹਿ ਦਿੰਦੇ ਆ, ਕਣਕ ਰੱਖ ਨਹੀਂ ਹੁੰਦੀ। ਅਸੀਂ ਰੱਖੀ ਤਾਂ ਅੰਕਲ ਸਾਡੇ ਸਾਰੇ ਸੁਸਰੀ ਪੈ ਗਈ, ਇਹ ਵੀ ਕੋਈ ਉਹ ਰੱਖ ਸਕਦਾ
ਕੋਈ ਸਾਡੇ ਨਹੀਂ ਕਦੇ ਵੀ ਦਿਲ ਹੁਣ ਪਈ ਆ ਜਮਾ ਹੀ ਨਹੀਂ।
ਟੰਗ ਜਾਏ, ਟਾਈਮ ਹੋ ਗਿਆ ਨਾ ਰੱਖਦਿਆਂ ਨੂੰ।
ਹਾਂ, ਟੰਗ ਜਾ ਇੱਕ। ਹਾਂ, ਟਾਈਮ ਹੋ ਗਿਆ ਬਹੁਤ।
ਗੈਂ ਦੀ ਬਾਈ ਲੁੱਕ ਬਈ ਇੰਨੀ ਘੈਂਟ ਸੀ ਵੀ ਵਜ੍ਹਾ ਰਹਿੰਦੀ ਨਹੀਂ ਜਿਹੜੀ, ਮਤਲਬ ਗੱਭਣ ਨਹੀਂ, ਉਹ ਚੱਕਰ ਪੈ ਜਾਂਦਾ।
ਬਹੁਤ ਵਧੀਆ ਕਹੀ ਤੀ।
ਉਹ ਗੈਂ ਨਸਲ ਦੀ ਜੱਚਦੀ ਆ। ਅੰਕਲ ਮੂੰਹ ਦੇਖ ਲੈ ਕਿੰਨਾ ਸੋਹਣਾ।
ਜੱਚ ਦਿੱਤਾ ਤਾਂ ਹੀ ਤਾਂ ਮੈਂ ਕਹਿਤਾ ਵੀ ਚੱਲ ਕੋਈ ਨਹੀਂ, ਠੀਕ ਆ।
ਚੱਲ ਕੋਈ ਨਹੀਂ, ਹੋ ਜੇ ਕਰਦਾ ਇਕਣਾ ਘਾਟੇ ਵਾਧੇ, ਜੇ ਬੰਦਾ ਪੈਸੇ ਦੇ ਦੇਵੇ ਫੇਰ ਕੋਈ ਚੱਕਰ ਨਹੀਂ ਹੈਗਾ।
ਹਾਂ, ਇਹ ਤਾਂ ਚੱਲੀ ਜਾਣੇ ਸਾਲੇ। ਹਾਂ,
ਅੰਕਲ ਆ ਟੋਆ ਕੌਣ ਪੱਟ ਗਿਆ?
ਤੋ ਆ ਸਿੰਧੂ ਬਾਈ ਪੱਟ ਗਿਆ ਵਿਚਾਰਾ ਆਪੇ, ਬਹੁਤ ਮੁੰਡਾ ਉਹ ਵੀ ਕਹੇ ਆ, ਬਹੁਤ ਸਾਊ ਆ ਮੁੰਡਾ ਵਿਚਾਰਾ।
ਅੱਛਾ ਆ ਸਿੰਧੂ, ਮੈਂ ਕਹਿੰਦਾ ਸਿੰਧੂ ਦੀ ਮਸ਼ੀਨ ਚੱਲਦੀ ਹੈ,
ਹੈਂ, ਹਾਂ, ਸਿੱਧੂ ਦੀ ਹੋ ਗਈ।
ਉਹ ਲੱਗੀ ਵੀ ਬਾਈ, ਚਾਚੇ ਨੇ ਬੂਟੇ ਪਟਾਏ ਤੇ।
ਉਹ ਆ ਗਿਆ ਸਾਨਾ ਸੈਕਟਰੀ ਬਾਹਰ ਅੱਜ, ਉਹ ਖੜਾ ਅੱਜ ਆਇਆ ਵਿਚਾਰਾ, ਅੱਜ ਆਇਆ।
ਚਾਚਾ ਬਾਈ ਸੈਕਟਰੀ ਸਾਡਾ, ਉਹਦੇ ਵੀ ਦੋ ਸਟੰਟ ਪਏ ਆ ਵੀ ਪੀਜੀਆਈ ਪਵਾਏ ਆ, ਇਲਾਜ ਇੱਕ ਨੰਬਰ ਹੈ। ਮੈਂ ਕਹਿੰਦਾ ਪ੍ਰਾਈਵੇਟ ਗੇਲ ਤੇ ਸਰਕਾਰੀ ਮਜ਼ਾ ਵੀ ਇੱਕ ਵਾਰ ਖੱਜਲ ਖੁਆਰੀ ਤਾਂ ਹੈਗੀ 2-4 ਦਿਨ ਦੀ।
ਨਹੀਂ ਚਲੋ ਉਹ ਤਾਂ ਬੜੇ ਹਸਪੀਟਲ ਆ, ਇਹੋ ਜਿਹੇ ਕੰਮ ਤਾਂ ਉੱਥੇ ਹੀ ਹੁੰਦੇ ਆ।
ਜੇ ਕਹਾਂਗਾ ਪ੍ਰਾਈਵੇਟ ਹੈ, ਜੇ ਸਮਝ ਲੈ ਇੱਥੇ ਇਲਾਜ ਹੋਇਆ 50,000 ਚ ਲੱਖ ਚ, ਤਾਂ ਸਰਕਾਰੀ ਚ ਦੂਈ ਸਾਈਡ 5 ਲੱਗ ਜਾਣੇ।
ਹਾਂ, ਉਹ ਇਹੋ ਜਿਹੇ ਕੰਮ ਤਾਂ ਉੱਧਰ ਹੀ ਚਾਹੀਦਾ ਯਾਰ, ਇਹ ਤਾਂ ਬੜੇ ਸਟੈਂਡ ਵਗੈਰਾ ਤਾਂ ਉੱਧਰ ਹੀ ਚੱਲਦਾ ਕੰਮ। ਸਿੱਧੂ ਵਾਲੀ
ਫੈਕਟਰੀ ਹੈਗਾ ਸਿੰਧੂ ਵਾਲੀ ਉਹ ਹੈ, ਉਹ ਦੇਖੋ ਜੀ ਉੱਥੇ ਪੈਪ ਜ਼ਿਆਦਾ ਪਿਆ ਪਿਆ, ਮੈਨੂੰ ਲੱਗਦਾ ਉਹ ਕਰਨ ਲੱਗੇ ਵੇ।
ਕਰਦੇ ਕੀ ਆ, ਟੋਆ ਜਿਹਾ ਪੜਦੇ ਕੀ? ਓਹੋ ਆਹੋ, ਪਾਈਪ ਸੈੱਟ ਕਰਦੇ ਹੋਣੇ
ਅੰਕਲ ਸ਼ੈੱਡ ਦਾ ਕਰਤਾ ਕੰਮ?
ਸਾਈਡ। ਉਹ ਤਾਂ ਹੋ ਗਿਆ ਦੇਖ, ਕੱਲ ਕਾਜ ਤਾਂ ਅੱਧ ਵਿਚਾਲੇ ਪਿਆ ਕੰਧ ਜੀ ਸਾਲੀ, ਦੇਖ ਤਾਂ ਸਹੀ ਤੂੰ।
ਅੰਕਲ ਕੰਧ ਕਿਤੇ ਸੌਖੇ ਉਧੜ ਗਈ ਹੋਣੀ ਹੈ।
ਆ ਕੱਲ ਨਾ ਜੱਗੇ ਨੇ ਕਿਆ ਕਰਿਆ
ਹਾਂ, ਕਟੈਟਰੇ ਲਾਤਾ।
ਦੱਸਦਾ ਮੈਂ ਤੈਨੂੰ।
ਲੈ ਬਾਈ ਉਰੇ ਤਾਂ ਸ਼ੈੱਡ ਖੜ ਕੇ ਐਂ ਲੱਗਦਾ ਵੀ ਪਤਾ ਨਹੀਂ ਕਲੋਨੀਓ ਕੱਟਤੀ।
ਜੱਗੇ ਨੇ ਕੱਲ੍ਹ ਕਿਆ ਕਰਿਆ, ਉੱਥੇ ਨੂੰ ਕੰਧ ਖੜੀ ਸੀ ਜਿਹੜੀ ਇਹ ਵਿੱਚ ਨੂੰ ਥੋੜੇ ਨਾਲ ਗਲੀ ਕੱਢ ਲਈ।
ਹਾਏ। ਅੱਛਾ।
ਉਹ ਦੇਖ, ਉਹ ਗਲੀ ਨਿਕਲੀ ਵੀ ਉਹ।
ਅੱਛਾ, ਕੰਧ ਚ ਨੂੰ ਗਲੀ ਕੱਢ। ਹਾਂ,
ਹਾਂ, ਕੰਧ ਚੋਂ ਗਲੀ ਕੱਢ ਕੇ ਟੋਚਨ ਵਾਲਾ ਸੰਗਲ ਪਾ ਕੇ ਮਹਿੰਦਰਾ ਲਿਆਂਦਾ ਉਰੇ ਨੂੰ।
ਮਹਿੰਦਰ ਨੇ ਖਿੱਚ ਲਈ।
ਮਹਿੰਦਰੇ ਨਾਲ ਤਿੰਨ ਚਾਰ ਝੂਟੇ ਮਰਾਏ ਕੰਧ।
ਹਾਂ, ਆ ਮਹਿੰਦਰੇ ਨੇ ਹੀ ਕੰਧ ਖਿੱਚ ਲਈ ਬਾਈ।
ਹਾਂ, ਕੰਧ ਮਹਿੰਦਰੇ ਨੇ ਕੱਢ, ਫਿਰ ਉਹ ਕੱਲ੍ਹ ਉਹਨੇ ਆਪ ਕੱਢਿਆ।
ਉਹ ਉੱਪਰ ਵਾਲਾ ਬੀਮ ਚੱਕਤਾ।
ਹਾਂ, ਉਹ ਪਰਲਾ ਪੂਰਾ।
ਇਹ ਜਿਹੜਾ ਬਾਈ ਜੱਗਾ ਇਹ ਸ਼ਟਰ ਲਾਉਣ ਦੀ ਸਲਾਹ, ਇਹ ਕਹਿੰਦੇ ਕੈਂਚੀ ਪਰੇ ਟੰਗ ਦੇਣਾ। ਕੈਂਚੀ ਪਰ ਲੋਟ ਆ ਗਿਆ ਤਾਂ ਜਮੇ ਲੋਟ ਆ ਜਾਣਾ।
12 ਫੁੱਟ ਕਰ ਜੀ।
ਉਹ ਚਾਨਣਾ ਕਿੰਨਾ ਹੋ ਗਿਆ ਇੰਨੇ 'ਚ?
ਹਾਂ, 12 ਫੁੱਟ ਹੋ ਗਿਆ।
12 ਫੁੱਟ ਹੋ ਗਿਆ।
12 ਫੁੱਟ ਤਿਆਰ ਸ਼ੈੱਡ ਹੋ ਜਾਣਾ ਹੁਣ ਫਿਰ।
ਆ ਦੇਖੋ, ਆ ਕੰਧ ਜੀ ਚੱਕ ਕੇ ਬਾਈ ਸ਼ੈੱਡ ਬਹੁਤ ਖੁੱਲਾ ਹੋ ਗਿਆ ਹੁਣ। ਇਹ ਸਮਾਨ ਦਾ ਤਾਂ ਪੱਤਣਾ ਹੀ ਨਹੀਂ, ਇਹਨੇ ਕਿੰਨਾ ਕਾਬੂ ਕਰ ਲੈਣਾ।
ਬਸ ਮਸ਼ੀਨਰੀ ਹੋ ਜੂ। ਉਹ ਵੀ ਉਰੇ ਤੇ ਐਂ ਦੇਖਣ ਲੱਗ ਗਿਆ, ਸਾਲਾ ਚਾਨਣਾ ਹੋ ਗਿਆ।
ਹਾਂ, ਚਾਨਣਾ ਤਾਂ ਚਾਨਣਾ ਹੀ ਹੈ। ਅੰਕਲ ਦੇਖ ਲੈ, ਕਹਿੰਦੇ ਜਿੱਡਾ ਮਰਜ਼ੀ ਪਾਈ ਜਾ, ਛੋਟਾ ਹੀ ਰਹੀ ਜਾਂਦਾ।
ਉਹ ਹੁਣ ਨਹੀਂ ਛੋਟਾ ਰਹਿੰਦਾ, ਹੁਣ ਤਾਂ ਚੱਲਣ ਦੇ, ਹੁਣ ਤਾਂ ਪੱਧਰ ਤੇ ਦੋ ਰੂਮਾਂ ਮੰਗਣਾ, ਇੱਧਰ ਮੂੰਹ ਕਰਕੇ ਖੜਾ ਦੇਣੇ ਚਾਰੇ।
ਹਾਂ ਨਹੀਂ, ਜਦ ਪਹਿਲਾਂ ਛੋਟੀ ਛੋਟੀ ਛੱਡੀਆਂ ਪੈਂਦੀ ਰਹੀਆਂ, ਉਹ ਹਿਸਾਬ ਨਾਲ ਦੇਖਿਆ ਜਾਵੇ ਆਪਾਂ ਵੀ ਹਰੇਕ ਚੀਜ਼ ਛੋਟੀ ਹੋ ਰਹੀ ਜਾਂਦੀ ਹੈ।
ਹਾਂ, ਤਾਂ ਹੀ ਤਾਂ ਹੈ ਬਈ।
ਅਸੀਂ ਬਾਈ ਮਕਾਨ ਪਾਇਆ ਤਾਂ
ਜਦ ਆ ਮਸ਼ੀਨ ਉਧਰ ਚਲੇ ਗਈ, ਇਹ ਸ਼ੈੱਡ ਬਣ ਜਾਣਾ ਦੇ ਲੈ 24 2500 ਫੁੱਟ ਏਰੀਆ। ਬਸ ਫਿਰ 55 20 ਦਾ ਤਾਂ ਇੱਥੇ ਨੂੰ ਇਹ ਖੜੇ ਕੇ ਦੇਖ ਲੈ ਕਰਨਾ ਸੀਸਿਆਂ ਤੇ ਹੀ।
ਸੀਸੇ ਚ ਨੂੰ। ਹਾਂ, ਉਹ ਤਾਂ ਹੈਗਾ।
ਹਾਂ।
ਨਾ ਨਾ, ਜਦ ਅਸੀਂ ਮਕਾਨ ਪਾਇਆ ਤਾਂ ਅਸੀਂ ਮੂਹਰੇ ਗੈਲਰੀ ਗੁਲਰੀ ਜੀ ਵਾਲੀ ਸਾਲੀ, ਉਹ ਵੀ ਛੋਟੀ ਲੱਗੀ ਜਾਂਦੀ, ਗੱਡੀ ਫੇਰ ਬਾਹਰ ਕੱਢਦੀ ਪਿੱਛੇ ਨੂੰ, ਵੀ ਛੋਟਾ ਹੀ ਰਹੀ ਜਾਂਦਾ ਪ੍ਰੋਜੈਕਟ ਅੰਕਲ।
ਹਾਂ, ਇਹ ਤਾਂ ਉਹ ਜੱਟਾਂ ਦਾ ਨਹੀਂ ਸਰਦਾ ਕੀਲੇ ਬਿਨਾਂ। ਕੀਲੇ 'ਚ ਦੁਹਾੜੇ 'ਚ ਕੋਠੀ ਪਵੇ ਸਾਲੀ ਕੋ ਆਪਣੀ ਕੋਠੀ ਲੈਦਾ। ਮਸ਼ੀਨਰੀ ਬਹੁਤ ਹੋ ਗਈ ਨਾ, ਮਸ਼ੀਨਰੀ ਬੜੇ ਮਸ਼ੀਨਰ ਆਈ ਇਹਨਾਂ ਦੇ ਤਾਂ।
ਹੁਣ ਬੜਾ ਸਮਾਨ ਆਈ ਜਾਂਦਾ। ਅੰਕਲ, ਹੁਣ ਆਂਟੀ ਨੂੰ ਤਾਂ ਆਪਾਂ ਸਲਾਹ ਦਿੰਦੇ ਤੇ ਵੀ ਖੁੱਲੀ ਪਾ ਇਹ ਜੀ ਵੀ ਦੋਵਾਂ ਸਾਈਡ ਵਾਲੀ।
ਹਾਂ,
ਆਪਾਂ ਨੇ ਕਿਹੋ ਜੀ ਪਾਉਣੀ ਆ?
ਕਿਆ ਖੋਲੀ?
ਹਾਂ,
ਸਾਡੇ ਤਾਂ ਇੱਕ ਗੋਲ ਖੋਲੀ ਬੰਦ ਨੇ ਗੋਬਰ ਗੈਸ ਹੋਈ, ਇੱਕ ਸਿੱਧੀ ਪਾ ਦੇਣੀ, ਸਾਡੇ ਜਗ੍ਹਾ ਘੱਟ, ਗੋਲ ਬਣਾ ਦੇਣੀ ਖੋਲੀ ਸਾਰੇ ਜਾ ਉੱਧਰ ਤਾਂ ਡਿਜ਼ਾਈਨ ਬਣਾ ਲੈਣਾ ਖੁੱਲੀ।
ਗੋਬਰ ਗੈਸ ਐ ਗੋਲ ਬਣਾ ਲੈਣੀ ਖੁੱਲੀ। ਬਾਹਰ ਵਾਲਾ
ਹੁਣ ਉਹ ਢੋਲ ਪਾਏ ਆ, ਉੱਧਰ ਢੋਲ ਪਾਏ ਆ, ਉਹ ਦੇਖ ਚਾਰ ਢੋਲ ਤਾਂ ਉਹ ਪਾਏ ਆ, ਉਹ ਵੀ ਪਰਲੇ ਵੀ ਸਾਰੇ ਇੱਥੇ ਸੈੱਟ ਕਰਨੇ।
ਢੋਲ ਕਿੱਥੇ ਆਉਣੇ? ਆਉਣੇ ਕਿੱਥੇ ਬਾਹਰ? ਠੀਕ ਹੈ,
ਹਾਂ, ਤਾਂ ਤੋਂ ਚੱਕ ਲੈਣੇ, ਇੱਥੇ ਜਗ੍ਹਾ ਸੈੱਟ ਬਣਾ ਲੈਣੀ।
ਚੱਲ ਅੰਕਲ ਮੈਂ ਚੱਲਿਆ, ਮੈਂ ਮਾੜਾ ਸੈਕਟਰੀ ਨੂੰ ਮਿਲਿਆ ਵਾਂ ਬਾਈ।
ਹਾਂ
ਸੈਕਟਰੀ ਚਾਚੇ ਦੀ ਖਬਰ ਸਾਰ ਮੈਂ ਲੈ ਕੇ ਆਇਆ ਤੇ ਇੱਕ ਵਾਰ ਫੇਰ ਮਿਲਿਆ ਵਾਂ।
ਹਾਂ, ਫੈਕਟਰੀ ਆ ਨੀਲਾ ਢੋਲ ਖੜਾ ਜੇ ਘਰ ਦਿੰਦੇ ਘਰ ਦੇ ਕਰਦਾ ਉਹਦੇ ਚ।
ਕਿਹੜਾ ਢੋਲ ਨਹੀਂ ਦਾ?
ਉਹ ਨੀਲਾ ਢੋਲ ਬਾਈ ਤੇ ਲੱਤ ਦਾ ਪੌਤੇ।
ਅੱਛਾ, ਉਹ ਕਣਕ ਪਈ ਉਹ ਚ,
ਹਾਂ, ਜੱਗਾ ਰਹਿ ਗਿਆ ਤਾਂ ਆਪਾਂ ਦੂਜੋ ਭਰ ਗਈ ਥੱਲੇ ਪਈ ਤੇ ਇੱਧਰ
ਉਹ ਕਣਕ ਪਈ ਹੈ। ਭਾਈ ਇੱਕ ਗੱਲ ਹੈ, ਖਲਾਰਾ ਬਹੁਤ ਪਿਆ ਪਿਆ,
ਆ ਜਿਹੜਾ ਮਸ਼ੀਨ ਨਹੀਂ ਆਇਆ ਕੰਮ।
ਲੋਟ ਨਹੀਂ ਆਉਂਦਾ। ਪੈਪਲਾ ਨੇ ਦੱਬ ਹੋ ਰਹੀ ਦੀ ਬਾਈ, ਜਿਹੜੀ ਅੰਕਲ ਔਰ ਮੈਂ ਗੱਲ ਕਰਦੇ ਤੇ। ਲਓ ਜੀ ਬਾਈ, ਘਰ ਆ ਇੱਥੇ, ਘਰ ਵੀ ਸਫਾਈ ਪੂਰੀ ਕਰੀ ਵੀ ਬਾਈ, ਕਹਿੰਦੇ ਪੋਚਾ ਲੱਗਿਆ ਪਿਆ ਐਨ ਸਾਫ ਟਾਇਲਾਂ ਟੂਲਾਂ। ਬਾਈ ਇੱਕ ਗੱਲ ਹੈ, ਜਿਹੜੀ ਚਿੱਟੀ ਟਾਇਲ ਆਪਾਂ ਲਵਾ ਦਿੰਦੇ ਆ ਵੀ ਮਾੜੀ ਜਿਹੀ ਧੁੱਪ ਪੈਂਦੀ ਨਹੀਂ, ਦੇਖੋ ਕਿਹੜੇ ਹਿਸਾਬ ਨਾਲ ਰੰਗ ਖਿੜਦਾ ਹੈ। ਵਾਈਟ ਕਲਰ ਤਾਂ ਬਾਈ ਕੋਈ ਵੀ ਹੈ ਵੀ ਬਹੁਤ ਜ਼ਿਆਦਾ ਉੱਠਦਾ ਹੈ। ਜੇ ਆਪਣੇ ਅੰਦਰ ਵੀ ਟਾਇਲ ਲੱਗੀ ਹੋਊਗੀ ਤਾਂ ਬੱਲਬ ਬਾਲਦੀ ਸਾਰੇ ਬਾਈ, ਜੇ 100 ਵਾਟ ਦਾ ਬੱਲਬ ਹੈ ਤਾਂ ਸਮਝ ਲਓ ਉਹਨੇ 200 ਵਾਟ ਦਾ ਚਾਨਣਾ ਦੇਣਾ ਹੈ। ਉਹ ਕੰਮ ਹੋ ਜਾਂਦਾ ਵੀ 100 ਵਾਟ ਆਪਣੇ ਆਪ ਵੱਧ ਜਾਂਦਾ ਹੈ। ਚਿੱਟੀ ਚੀਜ਼ ਦਾ ਫਾਇਦਾ ਹੈ। ਬਾਕੀ ਸਫਾਈ ਫੁੱਲ ਕਰੀ ਵੀ ਦੇਖੋ ਬਾਈ।